ਲਓ ਜੀ, ਜਿਹੜੇ ਕਹਿੰਦੇ ਨਾ ਵੀ ਇੱਥੇ ਸੇਬ ਨਹੀਂ ਲੱਗਦੇ, ਆ ਦੇਖੋ ਸੇਬਾਂ ਨਾਲ ਬੂਟੇ ਭਰੇ ਪਏ ਆ। ਇਹ ਆਪਣੇ ਏਰੀਏ ਦੇ ਵਿੱਚ ਹੀ ਜਿਹੜੇ ਇਹ ਬੂਟੇ ਲੱਗੇ ਹੋਏ ਆ ਤੇ ਸੇਬ ਬਹੁਤ ਜ਼ਿਆਦਾ ਲੱਗਿਆ, ਬੇਤਹਾਸ਼ਾ ਸੇਬ ਹੈ। ਤੇ ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾਉਣਾ। ਆ ਲਓ ਜੀ, ਦਾ ਪ੍ਰੋਪਰ ਸਾਈਜ਼ ਬਣਨਾ ਹਾਲੇ। ਆ ਦੇਖੋ ਜੀ ਸੇਬ
ਨਹੀਂ ਕਰੋ।
ਪੂਰਾ, ਆ ਵੇਖੋ ਫੁੱਲ ਸਾਈਜ਼ ਬਣਿਆ ਪਿਆ, ਫੁੱਲ ਸਾਈਜ਼ ਹੈ ਔਰ ਪੂਰਾ ਬੂਟਾ ਭਰਿਆ ਹੋਇਆ।
ਸਾਰੇ ਪਾਸੇ ਇੱਕੋ ਜਿਹਾ।
ਆ ਲਓ ਜੀ, ਤੇ ਤੁਸੀਂ ਸੇਬਾਂ ਦੇ ਬੂਟੇ ਜੇ ਓਰੀਜਨਲ ਲੈਣੇ ਤਾਂ ਫਿਰ ਆਪਣੇ ਕੋਲ ਹੀ ਮਿਲਣਗੇ। ਮੈਂ ਨਾਲ ਖੜ ਕੇ ਤਾਂ ਹੀ ਵੀਡੀਓ ਪਾਈ ਹੈ, ਕਈ ਕਹਿੰਦੇ ਵੀ ਐਡੀਟਿੰਗ ਕਰ ਦਿੰਦੇ ਉੱਪਰ। ਨਾਲ ਖੜਨ ਦਾ ਮਤਲਬ ਗੁੱਛਿਆਂ ਦੇ ਨਾਲ ਲੱਗੇ ਹੋਏ ਆ, ਦੇਖੋ।
ਖਾਣ ਨੂੰ ਵੀ ਸਵਾਦ ਆ।
ਹਾਂ, ਆ ਦੇਖੋ ਸਾਈਜ਼ ਹਾਲੇ ਦਾ ਬਣਨਾ, ਇਹ ਹਾਲੇ ਜੂਨ ਚ ਜਾ ਕੇ ਪੱਕਣਾ ਜੀ। ਜਦੋਂ ਜੂਨ ਆਊਗੀ ਫੜੀ, ਜਦੋਂ ਜਦੋਂ ਜੂਨ ਆਉਣੀ ਹੈ ਨਾ ਜੀ, ਉਦੋਂ ਇਹਨੇ ਪੱਕਣਾ ਜੀ। ਹਾਲੇ ਤਾਂ ਇਹਨੂੰ ਫਰੂਟ ਹੀ ਆ ਰਿਹਾ ਤੇ ਬਹੁਤ ਜ਼ਿਆਦਾ ਫਰੂਟ ਲੱਗਿਆ। ਅੱਗੇ ਬੱਬੂ ਦਿਖਾਈ ਨੇੜੇ, ਆਹ ਦੇਖੋ ਗੁੱਛੇ ਲੱਗੇ ਪਏ ਜੀ ਪੂਰੇ। ਆਹ ਲਓ, ਹੁਣ ਇਹ ਤੋਂ ਬਾਅਦ ਕੀ ਫਰੂਟ ਆਊਗਾ ਦੱਸੋ। ਬਾ ਇਹਨੂੰ ਦਿਖਾਓ, ਦੁਬਾਰਾ ਦਿਖਾਇਓ। ਆਹ ਦੇਖੋ, ਬਾ ਕਮਾਲ ਹੈ। ਸੋ ਇਹ ਆਪਣੇ ਹਿਸਾਬ ਨਾਲ ਅਸੀਂ ਤਿੰਨ ਬੂਟੇ ਲਵਾਉਂਦੇ ਆ ਇਕੱਠੇ। ਵੇਖੋ ਇੱਕ ਆਹ ਲੱਗਿਆ ਹੋਇਆ ਹੈ, ਇਹ ਹਰਮਨ ਨੜਿੰਨਵੇਂ ਆ ਕੇ ਨਾਲ। ਇਹ ਕਹਿਣ ਨੂੰ ਕਹਿ ਦਿੰਦੇ ਆ ਨੜਿੰਨਵੇਂ, ਪਰ ਐ ਨਹੀਂ ਹੁੰਦਾ ਹੁੰਦਾ। ਹੌਟ ਕਲਾਈਮੇਟ ਵਾਲਾ ਬੂਟਾ ਜਿਹੜਾ ਨੀ ਉਹ ਗਰਮੀ 'ਚ ਉਹੀ ਹੋਣਾ। ਆ ਦੇਖੋ ਉਧਰ ਫਰੂਟ ਇੱਕ ਅੱਗੇ ਦਿਖਾਉਣਾ ਤੁਹਾਨੂੰ ਇੱਧਰਲੇ ਪਾਸੇ। ਆਹ ਹਾਲੇ ਡੱਗ ਜਿਹਾ ਵਿੱਚ ਖੜਾ ਹੈ ਤੇ ਬਾਅਦ ਚ ਇਹ ਬੂਟੇ ਲੱਗੇ ਹੋਏ ਆ। ਆਹ ਦੇਖੋ, ਇਹ ਜਿਹੜਾ ਲੰਬਾਈ ਚ ਆਊਗਾ। ਆਹ ਦੇਖੋ, ਆਹ ਲਓ ਜੀ, ਠੀਕ ਹੈ ਜੀ, ਹੋ ਗਈ ਤਸੱਲੀ ਜੀ ਪੂਰੀ।
ਵਿੱਚ ਲਾਈ।
ਆਹ ਲਓ ਜੀ, ਇੰਨਾ ਜ਼ਿਆਦਾ ਸੇਬ ਲੱਗਿਆ ਹੈ। ਹਾਲੇ ਅਸੀਂ ਹਨੇਰੇ 'ਚ ਪਹੁੰਚਾਂ, ਦਿਨ ਛਿਪ ਗਿਆ ਤੇ ਫਰੂਟ ਬਹੁਤ ਜ਼ਿਆਦਾ ਹੈ। ਸੋ ਸੇਬਾਂ ਵਾਲੇ ਵੀਰ ਜ਼ਰੂਰ ਆਓ, ਤੁਹਾਨੂੰ ਇੱਥੋਂ ਚੀਜ਼ ਜ਼ਿਮੀਂਦਾਰਾਂ ਦੇ ਨਰਸਰੀ ਹੈ ਤਾਂ ਇਹ ਗਰੰਟੀ ਵਾਲੀ ਚੀਜ਼ ਇੱਥੋਂ ਮਿਲੇਗੀ ਆਪਣੇ ਕੋਲੋਂ। ਇਦਾਂ ਨਹੀਂ ਆਪਣੇ ਕੋਲੋਂ ਉਹ ਕੀ ਹੁੰਦਾ ਲਟਰਮ ਪਟਰਮ। ਤੇ ਜਿਨ੍ਹਾਂ ਦਾ ਭਾਈ ਫਿਰ ਸੇਬ ਖਾਣੇ ਆ ਤਾਂ ਉਹ ਬੂਟੇ ਆਪਣੇ ਕੋਲੋਂ ਲੈਣ, ਤੇ ਜਿਨ੍ਹਾਂ ਨੇ ਨਾਂ ਦੇ ਸੇਬ ਦਾ ਬੂਟਾ ਲੈਣਾ ਉਹ ਫਿਰ ਭਾਈ ਜਿੱਥੋਂ ਮਰਜ਼ੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ। ਤੇ ਮੈਂ ਤਾਂ ਆਪਣੀ ਕੁਆਲਿਟੀ ਜਿਹੜੀ ਆ, ਆਪਣੇ ਬੂਟਿਆਂ ਦੀ ਕੁਆਲਿਟੀ ਆ ਰਹੀ ਉਹ ਮੈਂ ਤੁਹਾਨੂੰ ਦਿਖਾ ਰਿਹਾ। ਬਦਾਮ ਵੀ ਦਿਖਾਤਾ, ਸੇਬ ਵੀ ਦਿਖਾਤਾ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੀਡੀਓ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੇ। ਤੇ ਨਰਸਰੀ ਆਪਣੀ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਹੈ ਜੀ। ਠੀਕ ਹੈ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋ। ਆ ਲਓ, ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨਾ ਫਰੂਟ ਹੈ। ਤੇ ਆਓ ਤੁਸੀਂ, ਜੇ ਕੁਆਲਿਟੀ ਲੈਣੀ ਤਾਂ ਫਿਰ ਆਪਣੇ ਕੋਲੋਂ ਮਿਲੂਗੀ, ਕਿਉਂਕਿ ਜ਼ਿਮੀਂਦਾਰਾਂ ਤੇ ਜ਼ਮੀਰ ਜ਼ਿਮੀਂਦਾਰਾਂ ਦੀ ਜਾਗਦੀ ਹੁੰਦੀ ਹੈ ਹਮੇਸ਼ਾ ਪੰਜਾਬੀਆਂ ਦੀ। ਸੋ ਇਸ ਕਰਕੇ ਆਓ ਤੁਸੀਂ ਤੇ ਫਰੂਟ ਲੈਣਾ ਤਾਂ ਵਧੀਆ ਲੈਣਾ ਤਾਂ ਇਹ ਕੁਆਲਿਟੀ, ਏ ਵਨ ਕੁਆਲਿਟੀ ਤਾਂ ਆਪਣੇ ਕੋਲੋਂ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਆਹ ਦੇਖ ਲਓ ਕਿੰਨਾ ਜ਼ਿਆਦਾ ਫਰੂਟ ਲੱਗਿਆ ਹੋਇਆ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਨਵੀਂ ਅਪਡੇਟ ਨਾਲ ਫੇਰ ਮਿਲਦੇ ਆ। ਵੀਡੀਓ ਨੂੰ ਸ਼ੇਅਰ ਲੱਗੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।